ਨਾਮ ਸੁਰਿੰਦਰ ਕੌਰ ਹੈ, ਮੈਂ ਪਟਿਆਲੇ ਤੋਂ ਹਾਂ। ਤੇ ਮੈਨੂੰ ਮਤਲਬ ਇਹ ਬੋਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਕਾਫੀ ਟਾਈਮ 2006 ਤੋਂ ਮੈਨੂੰ ਪ੍ਰਮੋਦ ਮਿੱਤਲ ਤੋਂ ਮੇਰੀ ਮੈਡੀਸਨ ਚੱਲਦੀ ਸੀਗੀ।
ਠੀਕ ਹੈ ਜੀ।
ਮਤਲਬ ਬਹੁਤ ਜ਼ਿਆਦਾ ਤੇਜ਼ਾਬ ਅੰਦਰ ਬਣਦਾ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਇਹਦੇ ਨਾਲ ਫਿਰ ਹੋਰ ਵੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਦੋ ਵਾਰੀ ਮੇਰੀ ਇੰਡੋਸਕੋਪੀ ਵੀ ਹੋਈ।
ਠੀਕ ਹੈ ਜੀ।
ਮਤਲਬ ਕਾਫੀ ਟਾਈਮ ਤੋਂ।
ਮਤਲਬ 2006 ਤੋਂ ਰੈਗੂਲਰ ਚੱਲ ਰਹੀ ਸੀ।
ਰੈਗੂਲਰ, ਉਹਦੇ ਨਾਲ ਉਹਦੇ ਨਾਲ ਨਾਲ ਜਿਵੇਂ ਡਿਪਰੈਸ਼ਨ ਜਿਹਾ ਹੋ ਗਿਆ, ਐਂਗਜ਼ਾਇਟੀ।
ਉਸ ਤੋਂ ਬਾਅਦ ਕੀ ਪ੍ਰੋਬਲਮ ਆਈ ਹੋਰ? ਉਹਦੀ ਵੀ ਦਵਾਈ ਖਾਂਦੇ ਸੀ ਤੁਸੀਂ?
ਉਹਦੇ ਨਾਲ, ਹਾਂਜੀ ਹਾਂਜੀ, ਖਾ ਰਹੀ ਸੀਗੀ ਪ੍ਰੋਪਰ, ਸਾਰੀਆਂ ਦਵਾਈਆਂ ਖਾ ਹਾਂਜੀ ਹਾਂਜੀ ਹਾਂਜੀ।
ਅੱਛਾ, ਰੋਜ਼ ਖਾਣੀ ਪੈਂਦੀ ਸੀ? ਮਤਲਬ ਜਿਵੇਂ ਜਿਵੇਂ 2006 'ਚ ਤੁਹਾਨੂੰ ਤੇਜ਼ਾਬ ਦੀ ਪ੍ਰੋਬਲਮ ਆਈ, ਇਹ ਕਦੋਂ ਸਟਾਰਟ ਹੋ ਗਈ ਫਿਰ ਨੀਂਦ ਦੀ ਗੋਲੀ ਤੁਹਾਡੀ?
ਇਹ ਵੀ 5-6 ਸਾਲ ਤੋਂ ਲਗਾਤਾਰ। ਜਿਵੇਂ 2-3 ਦਿਨ ਬਾਅਦ ਲੈਣੀ ਪੈਂਦੀ ਸੀਗੀ, ਫਿਰ ਨੀਂਦ ਆਉਂਦੀ ਸੀ।
5-6 ਸਾਲ। ਹੁਣ ਰੈਗੂਲਰ ਚੱਲ ਰਹੀ ਸੀ?
ਹਾਂਜੀ ਹਾਂਜੀ ਹਾਂਜੀ।
ਓਕੇ, ਫਿਰ ਹੋਰ ਹੋਰ ਪ੍ਰੋਬਲਮ ਕੋਈ ਇਹਦੇ ਨਾਲ?
ਕਾਫੀ ਪ੍ਰੋਬਲਮ, ਜਿਵੇਂ ਹੁਣ ਇਹਦੇ ਨਾਲ ਮੈਨੂੰ ਕੋਈ ਮੈਂ ਖਾਣਾ ਨਹੀਂ ਸੀ ਸਹੀ ਖਾ ਸਕਦੀ। ਜੇ ਮੈਂ ਸਾਗ ਖਾਂਦੀ ਸੀ ਤਾਂ ਆਲੂ ਮਟਰਾਂ ਦੀ ਸਬਜ਼ੀ ਖਾਣੀ, ਦਹੀਂ ਖਾਣਾ, ਦਹੀਂ ਨਹੀਂ ਖਾ ਸਕਦੀ ਸੀਗੀ। ਮਤਲਬ ਬਹੁਤ ਜ਼ਿਆਦੀਆਂ।
ਮਤਲਬ ਖਾਣ ਨਾਲ ਨਾਲ ਦੀ ਨਾਲੇ ਫਿਰ ਮਤਲਬ?
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜੇ ਮੈਂ ਸਵੇਰੇ ਟੈਬਲੇਟ ਨਹੀਂ ਲੈਂਦੀ ਸੀਗੀ ਤੇ ਮੈਂ 10 ਵਜੇ ਵਾਲਾ ਖਾਣਾ ਨਹੀਂ ਖਾ ਸਕਦੀ ਸੀ। ਮਤਲਬ ਪੂਰੀ ਅੰਦਰ ਜਲਨ ਸ਼ੁਰੂ ਹੋ ਜਾਂਦੀ ਸੀਗੀ।
ਠੀਕ ਹੈ ਜੀ।
ਹਾਂਜੀ ਹਾਂ।
ਮਤਲਬ ਜਿਹੜੀਆਂ ਜਿਵੇਂ ਤੇਜ਼ਾਬ ਦੀਆਂ ਤੁਹਾਡੇ ਗੋਲੀ ਚੱਲਦੀ ਸੀ ਇੱਕ ਤਾਂ ਕਿੰਨੇ ਕਿੰਨੇ ਐਮਜੀ ਦੀ ਚੱਲ ਰਹੀ ਸੀ ਤੁਹਾਡੀ?
ਹਾਂਜੀ। ਕਾਫੀ, ਤਿੰਨ ਚਾਰ ਤਾਂ ਗੋਲੀਆਂ ਹੈਗੀਆਂ ਹੀ ਸੀਗੀਆਂ। 135 mg ਦੀ ਗੋਲੀ ਹੁਣ ਮੈਂ ਪ੍ਰੈਜ਼ੈਂਟ ਖਾ ਰਹੀ ਸੀਗੀ। ਤੇ ਇੱਕ 25 mg ਦੀ ਗੋਲੀ ਇੱਕ ਨੀਂਦ ਵਾਲੀ ਖਾ, ਮਤਲਬ।
ਉਹ ਖਾ ਰਹੇ ਸੀ, ਇੱਕ ਨੀਂਦ ਵਾਲੀ ਖਾ ਰਹੇ ਸੀ। ਕੋਈ ਸਰਵਾਈਕਲ ਵਗੈਰਾ, ਕੋਈ ਥਾਇਰਾਇਡ, ਉਹ ਵੀ ਹੈਗਾ ਸੀ ਤੁਹਾਨੂੰ?
ਅੱਡੀਆਂ ਦਰਦ।
ਸਰੀਰ 'ਚ ਦਰਦਾਂ?
ਬਹੁਤ, ਹਾਂਜੀ ਹਾਂ, ਦਰਦਾਂ ਬਹੁਤ ਸੀਗੀਆਂ। ਥਕਾਵਟ ਬਹੁਤ ਰਹਿੰਦੀ।
ਤੇ ਜਿਵੇਂ ਤੁਸੀਂ ਇਹ ਹੁਣ ਸਰਵਿਸ ਪੈਕ ਵਰਤੇ ਨੂੰ ਤੁਹਾਨੂੰ 30 ਦਿਨ ਹੋ ਗਏ, 30 ਦਿਨ ਚੱਲ ਰਿਹਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
30 ਦਿਨਾਂ 'ਚ ਤੁਹਾਡੀ ਅੱਜ ਕੰਡੀਸ਼ਨ ਕੀ ਹੈਗੀ ਹੈ?
ਬਹੁਤ ਵਧੀਆ। ਮੈਂ ਵੀ ਜਿਹੜੀ 135 mg ਦੀ ਗੋਲੀ ਉਹ ਮੇਰੀ ਛੁੱਟ ਗਈ ਹੈ।
ਠੀਕ ਹੈ ਜੀ।
ਤੇ ਹੁਣ ਇਸ ਟਾਈਮ ਤੇ ਜਿਹੜੀ 25 ਵਾਲੀ ਉਹ ਲੈ ਰਹੀ ਹਾਂ, ਉਹ ਵੀ ਕਦੀ ਕਦੀ ਛੱਡ ਕੇ।
ਜਦੋਂ ਲੋੜ ਪੈਂਦੀ ਹੈ।
ਲੋੜ ਪੈਣ ਤੇ ਲੈ ਰਹੀ ਹਾਂ।
ਓਕੇ, ਠੀਕ ਹੈ।
ਮਤਲਬ ਮੈਂ ਬਿਲਕੁਲ ਠੀਕ ਹਾਂ।
ਨੀਂਦ ਵਾਲੀ ਸੀ ਜੀ?
ਨੀਂਦ ਵਾਲੀ ਬਿਲਕੁਲ ਬੰਦ ਆ, ਡਿਪਰੈਸ਼ਨ ਵਾਲੀ ਬੰਦ ਆ।
ਠੀਕ ਹੈ ਜੀ।
ਤੇ
ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਜਿਵੇਂ ਚਲੋ ਆਪਣੀ ਮਾਤਾ ਦੇ ਤੁਸੀਂ ਰਿਜ਼ਲਟ ਲਿਆ, ਤੁਹਾਨੂੰ ਫੇਥ ਬਣ ਗਿਆ। ਮਤਲਬ ਤੁਸੀਂ ਇਕੱਠੇ ਤਿੰਨ ਜਣਿਆਂ ਨੇ, ਫੈਮਿਲੀ ਮੈਂਬਰਾਂ ਨੇ ਇਕੱਠਿਆਂ ਨੇ ਸਰਵਿਸ ਬੋਡੀ ਦੀ ਕਰਵਾਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਜਿਹਨੂੰ ਇਸ ਤਰ੍ਹਾਂ ਦਿੱਕਤਾਂ ਨੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤੇ ਵੇਖੋ ਵੀਰ ਜੀ, ਸਾਰਿਆਂ ਨੂੰ ਇਹੀ ਕਹਾਂਗੀ ਵੀ ਦੇਖੋ, ਆਪਾਂ ਹੋਰ ਵੀ ਤਾਂ ਸਾਰੇ ਆਪਾਂ ਆਪਣੇ ਸਰੀਰ ਵਾਸਤੇ ਖਰਚੇ ਕਰਦੇ ਆ, ਤੁਸੀਂ ਇਹ ਵੀ ਲਵੋ ਹਨਾ।
ਠੀਕ ਹੈ।
ਬੋਡੀ ਸਰਵਿਸ ਪੈਕ ਲਵੋ, ਇਹਦੇ ਨਾਲ ਤੁਹਾਡਾ ਪੂਰਾ ਸਰੀਰ ਜਿਹੜਾ ਤੰਦਰੁਸਤ ਰਹੇਗਾ ਹਨਾ। ਹਾਂ, ਬਸ ਮੈਂ
ਮਤਲਬ ਸਾਰੇ ਅੱਜ ਜਿਵੇਂ ਖੁਰਾਕ ਦਾ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ? ਉਹ ਜ਼ਰੂਰ ਪੁੱਛਣਾ ਹੈ ਕਿਉਂਕਿ ਜਿਹਨੂੰ ਕੈਪਸੂਲ ਹੁਣ ਬਹੁਤ ਸਾਂਭ ਕੇ ਖਾਂਦਾ, ਬਹੁਤ ਔਖਾ ਸੀ। ਅੱਜ ਕੀ ਕੰਡੀਸ਼ਨ ਹੈ ਜੀ?
ਖੁਰਾਕ ਤਾਂ ਮੈਂ ਨਹੀਂ ਵੀ ਸਾਰਾ ਦਿਨ ਖਾਈ ਜਾਈਦਾ। ਮਤਲਬ ਬਹੁਤ ਵਧੀਆ, ਮੈਂ ਨਹੀਂ ਥਕਾਵਟ ਹੁੰਦੀ ਹੋਈ ਨਹੀਂ।
ਜਿੰਨਾ ਮਰਜ਼ੀ ਕੰਮ ਕਰ ਲਓ।
ਜਿੰਨਾ ਮਰਜ਼ੀ ਕੰਮ।
ਪਹਿਲਾਂ ਕੰਡੀਸ਼ਨ ਕੀ ਸੀ?
ਪਹਿਲਾਂ ਐ ਜਿਵੇਂ ਆਪਾਂ ਕਿਤੇ ਵੀ ਤੁਸੀਂ ਜਾਂਦੇ, 5-4 ਘੰਟੇ ਸਫ਼ਰ ਤੇ ਜਾਂਦੇ ਹੋ, ਥੱਕ ਜਾਂਦੇ ਹੋ।
ਠੀਕ ਹੈ ਜੀ।
ਹੁਣ ਥਕਾਵਟ ਪਤਾ ਹੀ ਨਹੀਂ, ਔਰ ਅੱਜ ਮੈਂ 10 ਘੰਟੇ ਘੱਟੋ ਘੱਟ ਸਫ਼ਰ ਕਰਕੇ ਆਈ ਹਾਂ।
ਠੀਕ ਹੈ ਜੀ।
ਬਿਲਕੁਲ ਓਕੇ।
ਧੰਨਵਾਦ।